ਕਾਂਗਰਸੀ ਨੇ ਤੁਹਾਡੇ ਸਾਹਮਣੇ, ਸਾਰੇ ਸਾਬਕਾ ਕਾਂਗਰਸੀ ਨੇ, ਕਿਵੇਂ ਦਾ ਮੁਕਾਬਲਾ ਦੇ ਤੁਹਾਡੇ ਸਾਥੀ ਰਹੇ ਨੇ, ਕਿੰਨਾ ਕੁ ਤੁਹਾਨੂੰ ਲੱਗਦਾ ਲੁਧਿਆਣਾ ਦੇ ਲੋਕ ਉਹਨਾਂ ਦਾ ਸਾਥ ਦੇਣਗੇ? ਕਿਉਂਕਿ ਜਿੱਤ ਦੇ ਦਾਅਵੇ Raja Warring ਜੀ ਵੀ ਕਰ ਰਹੇ ਨੇ, ਬਿੱਟੂ ਵੀ ਕਰ ਰਹੇ ਨੇ ਤੇ ਅਸ਼ੋਕ ਪਰਾਸ਼ਰ ਪੱਪੀ ਵੀ ਕਰ ਰਹੇ ਨੇ।
ਕੋਈ ਗੱਲ ਨਹੀਂ, ਦਿਨੇ ਸੁਪਨੇ ਹਰੇਕ ਨੂੰ ਵੇਖਣੇ ਚਾਹੀਦੇ ਆ।
ਹੂੰ
ਸੁਪਨੇ ਵੇਖਣ ਦਾ ਸਭ ਨੂੰ ਅਧਿਕਾਰ ਆ, ਜੇ ਵੇਖ ਰਹੇ ਤਾਂ ਕੋਈ ਗੱਲ ਨਹੀਂ, ਵੇਖੀ ਜਾਣ ਦਿਓ, ਇਹ ਲੋਕ ਦੱਸਣਗੇ।
ਤੇ Raja Warring ਨੂੰ ਕੀ ਜ਼ਰੂਰਤ ਪਈ ਇੱਥੇ ਲੁਧਿਆਣਾ ਚੋਣ ਲੜਨ ਦੀ? ਤੁਸੀਂ ਕਿਵੇਂ ਦੇਖਦੇ ਹੋ ਕਿ ਆਖਰ ਕਿਉਂ ਇੱਧਰ ਆਏ ਨੇ?
ਟੋਪੀ ਪਾਉਣ ਆਇਆ, ਟੋਪੀ ਬਾਜ ਆਇਆ। ਪਹਿਲਾਂ ਮੁਕਤਸਰ ਲੁੱਟਿਆ, ਉੱਥੇ ਤੁਸੀਂ ਦੇਖਿਆ ਨਹੀਂ ਫਰੀਦਕੋਟ ਦੇ ਵਿੱਚ ਕਰਨ ਕਟਾਰੀਆ ਕੇਸ ਪੜ੍ਹਿਆ ਹੋਣਾ ਤੁਸੀਂ ਕਿ ਇੱਕ ਬਾਪ ਨੇ ਆਪਣੀ ਵਾਈਫ ਨੂੰ, ਆਪਣੇ ਬੱਚਿਆਂ ਨੂੰ ਤੇ ਆਪਣੇ ਆਪ ਨੂੰ ਗੋਲੀ ਮਾਰੀ। ਤੁਸੀਂ ਦੇਖਿਆ ਹੋਣਾ, ਪੜ੍ਹਿਆ ਹੋਣਾ ਉਹ ਕੇਸ ਕਰਨ ਕਟਾਰੀਏ ਦਾ। ਤੇ ਕਾਹਦੇ ਲਈ ਮਾਰੀ ਸੀ? ਇਹਦਾ ਸਾਲਾ ਤੇ ਇਹ ਦੋਨੇ ਉਹਨੂੰ ਤੰਗ ਕਰਦੇ ਸੀ, ਦੋ ਕਰੋੜ ਲੈ ਚੁੱਕੇ ਸੀ ਉਹ ਤੋਂ ਤੇ ਹੋਰ ਪੈਸਿਆਂ ਦੀ ਮੰਗ ਕਰਦੇ ਸੀ। ਤੇ ਟੋਪੀ ਪਾਉਣ ਆਇਆ ਹੋਇਆ ਇੱਥੇ ਲੋਕਾਂ ਨੂੰ, ਇੰਡਸਟਰੀ ਵਾਲਿਆਂ ਨੂੰ ਲੁੱਟਣ ਆਇਆ ਹੋਇਆ। ਇਹਦਾ ਇੱਥੇ ਲੱਲਾ ਨਹੀਂ ਕੱਖਾ ਨਹੀਂ, ਇਹਨੂੰ ਇੱਥੇ ਕੌਣ ਜਾਣਦਾ ਹੈ ਜਿਹੜਾ ਇੱਥੇ ਚੋਣ ਲੜਨ ਆ ਗਿਆ।
ਹੂੰ ਤੁਹਾਡਾ ਇੱਥੇ ਆਧਾਰ ਮਜ਼ਬੂਤ ਹੋ ਗਿਆ? ਤੁਸੀਂ ਪਿੰਡਾਂ 'ਚ ਜਾਂਦੇ ਹੋ, ਕਦੋਂ ਦਾ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ ਤੇ ਕਿਵੇਂ ਦਾ ਲੋਕ ਹੁੰਗਾਰਾ ਦੇ ਰਹੇ ਨੇ?
ਵੈਸੇ ਤਾਂ ਮੈਂ ਤੁਹਾਨੂੰ ਇਹ ਜਾਣਕਾਰੀ ਲਈ ਦੱਸ ਦਿਆਂ ਕਿ ਮੈਂ ਇੱਥੇ ਅੱਠ ਸਾਲ ਯੂਥ congress ਦਾ ਬਤੌਰ ਇੰਚਾਰਜ ਵੀ ਰਹਿ ਚੁੱਕਿਆ।
ਅੱਜ ਤੁਹਾਨੂੰ ਰਾਹੁਲ ਗਾਂਧੀ ਦੇ ਵੀ ਕਾਫੀ ਕਰੀਬੀ ਮੰਨਿਆ ਜਾਂਦਾ ਸੀ ਤੇ ਇਹ ਵੀ ਕਿ ਤੁਸੀਂ ਕਿਸ ਤਰ੍ਹਾਂ ਜਦੋਂ ਉੱਨੀ ਸੌ ਚੁਰਾਸੀ ਦੇ ਮੁੱਦੇ ਤੇ ਉਹਨਾਂ ਤੇ ਵੀ ਕਈ ਤਰ੍ਹਾਂ ਦੇ ਸਵਾਲ ਚੁੱਕੇ।
ਨਹੀਂ, ਮੈਂ ਉਹਦੇ ਤੇ ਨਹੀਂ ਸਵਾਲ ਚੁੱਕੇ। ਮੈਂ ਇੰਦਰਾ ਗਾਂਧੀ ਨੂੰ ਮੁਰਦਾਬਾਦ ਕਹਿੰਦਾ ਰਿਹਾ, congress ਰਹਿੰਦਾ, ਔਰ ਜਦੋਂ ਮੈਂ ਇਹ ਗੱਲ ਕਹੀ ਸੀ, ਜਦੋਂ ਤੱਕ ਮੇਰੇ ਸਾਹਾਂ 'ਚ ਸਾਹ ਨੇ ਇੰਦਰਾ ਗਾਂਧੀ ਮੁਰਦਾਬਾਦ ਹੀ ਰਹੂਗੀ। ਤੇ ਉਹ ਤਾਂ ਅੱਜ ਤਾਂ ਲੋਕ ਕਹਿਣਗੇ ਕਿ ਅੱਜ ਮੁਰਦਾਬਾਦ ਕਹਿੰਦਾ ਖੋਰੇ congress ਦਾ ਹਿੱਸਾ ਨਹੀਂ। ਮੈਂ ਵਿੱਚ ਰਹਿੰਦਾ ਵੀ ਆਪਦੇ ਸਿਧਾਂਤ ਤੋਂ ਨਹੀਂ ਭਟਕਿਆ, ਇਸ ਸਿਧਾਂਤ ਨੂੰ ਛੱਡਿਆ ਨਹੀਂ, ਉਸ ਵਿਚਾਰ ਨੂੰ ਨਹੀਂ ਛੱਡਿਆ, ਔਰ ਛੱਡਣਾ ਵੀ ਨਹੀਂ ਚਾਹੀਦਾ। ਇਨਸਾਨ ਨੂੰ ਵਿਚਾਰ ਦੀ ਲੜਾਈ ਲੜਨੀ ਚਾਹੀਦੀ ਹੈ। ਜਿਹੜਾ ਵਿਚਾਰ ਬਾਬਿਆਂ ਦਾ ਵਿਚਾਰ ਆ, ਉੱਚਾ ਸੁੱਚਾ ਵਿਚਾਰ ਆ।
ਹੂੰ
ਤੇ ਰਾਹੁਲ ਗਾਂਧੀ ਨੂੰ ਕਦੇ ਨਹੀਂ ਬੁਰਾ ਕਿਹਾ, ਕਿਉਂਕਿ ਰਾਹੁਲ ਗਾਂਧੀ ਦਾ ਕੀ ਕਸੂਰ ਆ? ਉਹਦੀ ਦਾਦੀ ਦਾ ਕਸੂਰ ਹੈ। ਉਹਦਾ ਕਸੂਰ ਸਿਰਫ ਇੰਨਾ ਵੀ ਉਹਦੇ ਉਹਨਾਂ ਦੇ ਘਰੇ ਜੰਮ ਪਿਆ ਉਹ ਵਿਚਾਰਾ।
ਹੂੰ ਤੇ ਆਖਰੀ ਸਵਾਲ, ਓਵਰਆਲ ਤੁਸੀਂ ਮੁਕਾਬਲਾ ਕਿਵੇਂ ਦੇਖ ਰਹੇ ਹੋ ਪੰਜਾਬ 'ਚ? congress, ਆਮ ਆਦਮੀ ਪਾਰਟੀ, ਬੀਜੇਪੀ ਜਾਂ ਜਿਹੜੇ ਆਜ਼ਾਦ ਉਮੀਦਵਾਰ ਨੇ, ਕਿੰਨੀਆਂ ਕੁ ਕਿਹਦੀਆਂ ਸੀਟਾਂ ਆ ਸਕਦੀਆਂ ਨੇ ਜਾਂ ਕਿਹੜੀ ਪਾਰਟੀ ਪਹਿਲੇ ਨੰਬਰ ਤੇ ਰਹਿ ਸਕਦੀ ਹੈ?
ਆਜ਼ਾਦ ਪਹਿਲੇ ਨੰਬਰ ਤੇ ਰਹਿਣਗੇ, ਦੇਖਿਓ ਆਜ਼ਾਦ ਸਦਾ ਹੀ ਪਹਿਲੇ ਨੰਬਰ ਤੇ ਹੁੰਦੇ ਨੇ।
ਆਜ਼ਾਦ ਪਹਿਲੇ ਨੰਬਰ ਤੇ। ਕਿੱਥੋਂ ਕਿੱਥੋਂ ਆਜ਼ਾਦ ਪਹਿਲੇ ਨੰਬਰ ਤੇ ਰਹਿਣ?
ਖਡੂਰ ਸਾਹਿਬ, ਲੁਧਿਆਣਾ, ਫਰੀਦਕੋਟ ਇੱਕ ਪਾਸਾ ਹੋਇਆ ਪਿਆ ਹੈ।
ਹੂੰ
ਲੋਕਾਂ ਦਾ ਰੁਝਾਨ ਦੇਖੋ, ਪਿੰਡਾਂ 'ਚ ਜ਼ਰੂਰ ਜਾਇਓ ਤੁਸੀਂ ਭੈਣ ਜੀ, ਤੇ ਤੁਸੀਂ ਜਾ ਕੇ ਕਵਰੇਜ ਕਰ।
ਜਾਂਦੇ, ਬਿਲਕੁਲ ਅਸੀਂ ਜ਼ਰੂਰ ਜਾਂਦੇ ਹਾਂ, ਅਸੀਂ ਲੋਕਾਂ ਨਾਲ ਗੱਲਬਾਤ ਵੀ ਕਰਦੇ। ਇਸ ਲਈ ਤੁਸੀਂ ਇੱਕ ਸਾਹਮਣੇ ਖੜ੍ਹੇ, ਇੰਨਾ ਤੁਹਾਡਾ ਵੱਡਾ ਸਿਆਸੀ ਤਜਰਬਾ ਹੈ, ਤਾਂ ਇਸ ਲਈ ਤੁਹਾਡੇ ਕੋਲ ਪੁੱਛਿਆ ਕਿ ਤੁਹਾਨੂੰ ਕਿਵੇਂ ਐਨਾਲਿਸਿਸ ਤੁਸੀਂ ਕਿਵੇਂ ਕੀਤਾ ਹੈ।
ਹਾਂ ਦੇਖੋ, ਰਵਾਇਤੀ ਸਿਆਸਤਦਾਨਾਂ ਤੋਂ ਲੋਕ ਅੱਕ ਚੁੱਕੇ ਆ, ਮੋਹ ਭੰਗ ਹੋ ਚੁੱਕੇ ਆ। ਲੋਕ ਪਾਰਟੀਆਂ ਨਹੀਂ ਦੇ ਚਾਹੁੰਦੇ, ਲੋਕ ਚਾਹੁੰਦੇ ਆ ਕੋਈ ਇਨਸਾਨ ਹੋਵੇ ਜਿਹੜਾ ਸਾਡੀ ਗੱਲ ਕਰੇ, ਜਿਹੜਾ ਸਾਡੀ ਬਾਤ ਪਾਵੇ, ਜਿਹੜਾ ਸਾਡੇ ਮੁੱਦਿਆਂ ਲਈ ਲੜੇ।
ਹੂੰ
ਬੇਅਦਬੀ ਦੇ ਮੁੱਦੇ ਨੂੰ ਨੌ ਸਾਲ ਹੋ ਗਏ, ਹੱਲ ਹੀ ਨਹੀਂ ਹੋਇਆ। ਨਸ਼ਾ ਪਹਿਲਾਂ ਨਾਲੋਂ ਵੱਧ ਗਿਆ, ਹੱਲ ਹੀ ਨਹੀਂ ਹੋਇਆ।
ਹੂੰ
ਲੋਕ ਕੀ ਕਰਨ? ਔਰ ਉਲਟਾ ਇਸ ਇਲੈਕਸ਼ਨ ਦੇ ਵਿੱਚੋਂ, ਪਾਰਲੀਮੈਂਟ ਦੇ ਵਿੱਚੋਂ ਸਾਰੇ ਮੁੱਦੇ ਹੀ ਗਾਇਬ ਹੋ ਗਏ।
ਹੂੰ।
ਸਿਰਫ ਦੂਸ਼ਣਬਾਜ਼ੀ ਲੱਗ ਰਹੀ ਹੈ, ਫਲਾਨਿਆਂ ਤੂੰ ਨਹੀਂ ਆ ਕੀਤਾ, ਉਹ ਕਹਿੰਦਾ ਤੂੰ ਨਹੀਂ ਆ ਕੀਤਾ, ਤੀਜਾ ਉਹਦੇ ਤੇ ਆ ਕੇ ਦੋਸ਼ ਲਾਉਂਦਾ। ਆਹੀ ਸਿਆਸਤ ਹੋ ਰਹੀ ਆ। ਕੋਈ ਬੰਦਾ ਇਹ ਬਾਂਹ ਖੜੀ ਕਰਕੇ ਨਹੀਂ ਕਹਿੰਦਾ ਕਿ ਮੈਂ ਆ ਕੀਤਾ, ਮੈਨੂੰ ਵੋਟਾਂ ਪਾਓ।